ਤਾਂ ਹਲਕਾ ਨਾਰਥ ਤੋਂ MLA Kunwar Vijay Pratap ਸਿੰਘ ਨੇ ਇਹ ਐਲਾਨ ਕੀਤਾ ਵੀ ਉਹ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਜਿੱਤ ਵਿੱਚ ਅਹਿਮ ਜਿਹੜਾ ਕਿ ਉਹ ਭੂਮਿਕਾ ਨਿਭਾਉਣਗੇ। ਵੱਡੀ ਜਿੱਤ ਜਿਹੜੀ ਕਿ ਉਹ ਜਿਹੜੀ ਕਿ ਨਾਰਥ ਹਲਕੇ ਤੋਂ ਦਵਾਈ ਜਾਵੇਗੀ। ਤਾਂ ਗੱਲਬਾਤ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਹੁਤ ਸਾਰੀ ਮਨ ਦੀ ਟੀਸ ਵੀ ਜਿਹੜੀ ਕਿ ਉਹਨਾਂ ਸਾਹਮਣੇ ਸਾਂਝੀ ਕੀਤੀ ਹੈ।
ਦੇ ਦਿਓ ਰਸਤਾ, ਦੇ ਦਿਓ ਉਹ ਰਸਤਾ ਦੇ ਦਿਓ
ਜੀ। ਧਾਲੀਵਾਲ ਸਾਹਿਬ, ਇੱਕ ਛੋਟੀ ਜਿਹੀ ਮੀਟਿੰਗ ਸੀਗੀ, ਹਜ਼ਾਰਾਂ ਵਰਕਰ ਇਕੱਠੇ ਹੋ ਗਏ ਜੀ ਇੱਥੇ।
ਬਿਲਕੁਲ। ਆਈ ਜੀ ਸਾਹਿਬ, ਆਈ ਜੀ ਸਾਹਿਬ, ਆ ਜਾਓ ਸਾਹਿਬ, ਆ ਜਾਓ, ਆ ਜਾਓ। ਛੋਟੀ ਜੀ ਮੀਟਿੰਗ ਸੀਗੀ, ਰੈਲੀ ਦਾ ਰੂਪ ਧਰ ਗਈ। ਇਹ ਤੋਂ ਸੰਕੇਤ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਲੀਡ ਤੇ ਜਿੱਤੂਗੀ ਔਰ ਉੱਤਰੀ ਹਲਕਾ ਸਭ ਤੋਂ ਜ਼ਿਆਦਾ ਲੀਡ ਜਿਹੜੀ ਹੈ ਉਹ ਦਵਾਊਗਾ। ਇਹ ਮੀਟਿੰਗ ਹੈ, ਇਹ ਮੀਟਿੰਗ ਦਾ ਅੰਤ, ਇਹ ਮੀਟਿੰਗ ਦਾ ਮਤਲਬ ਇਹ ਹੈ, ਇਹਦਾ ਅਰਥ ਇਹ ਹੈ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਜਿੱਤ ਗਈ।
ਤਾਂ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜੇ ਕਿ ਇੱਥੇ ਇਕੱਤਰਤਾ ਨੂੰ ਵੇਖਿਆ ਹੋਇਆ ਗਦਗਦ ਵਿਖਾਈ ਦੇ ਰਹੇ ਨੇ ਔਰ ਉਹਨਾਂ ਨੇ ਇਸ ਗੱਲ ਤੇ ਵੀ ਸਹਿਮਤੀ ਜਤਾਈ ਹੈ ਵੀ ਇਸ ਹਲਕੇ ਤੋਂ ਉਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਕਿ ਉਹ ਲੀਡ ਮਿਲਣ ਵਾਲੀ ਹੈ ਤੇ ਆਮ ਆਦਮੀ ਪਾਰਟੀ ਹਲਕਾ ਲੋਕ ਸਭਾ ਜਿਹੜਾ ਕਿ ਉਹ ਜਿੱਤਣ ਜਾ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਹਲਕਾ ਨਾਰਥ ਤੋਂ MLA Kunwar Vijay Pratap ਸਿੰਘ ਨੇ ਇਹ ਐਲਾਨ ਕੀਤਾ ਵੀ ਉਹ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਜਿੱਤ ਵਿੱਚ ਅਹਿਮ ਜਿਹੜਾ ਕਿ ਉਹ ਭੂਮਿਕਾ ਨਿਭਾਉਣਗੇ। ਵੱਡੀ ਜਿੱਤ ਜਿਹੜੀ ਕਿ ਉਹ ਜਿਹੜੀ ਕਿ ਨਾਰਥ ਹਲਕੇ ਤੋਂ ਦਵਾਈ ਜਾਵੇਗੀ। ਤਾਂ ਗੱਲਬਾਤ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਹੁਤ ਸਾਰੀ ਮਨ ਦੀ ਟੀਸ ਵੀ ਜਿਹੜੀ ਕਿ ਉਹਨਾਂ ਸਾਹਮਣੇ ਸਾਂਝੀ ਕੀਤੀ ਹੈ।
ਦੇ ਦਿਓ ਰਸਤਾ, ਦੇ ਦਿਓ ਉਹ ਰਸਤਾ ਦੇ ਦਿਓ।
ਜੀ। ਧਾਲੀਵਾਲ ਸਾਹਿਬ, ਇੱਕ ਛੋਟੀ ਜਿਹੀ ਮੀਟਿੰਗ ਸੀਗੀ, ਹਜ਼ਾਰਾਂ ਵਰਕਰ ਇਕੱਠੇ ਹੋ ਗਏ ਜੀ ਇੱਥੇ।
ਬਿਲਕੁਲ। ਆਈ ਜੀ ਸਾਹਿਬ, ਆਈ ਜੀ ਸਾਹਿਬ, ਆ ਜਾਓ ਸਾਹਿਬ, ਆ ਜਾਓ, ਆ ਜਾਓ। ਛੋਟੀ ਜੀ ਮੀਟਿੰਗ ਸੀਗੀ, ਰੈਲੀ ਦਾ ਰੂਪ ਧਰ ਗਈ। ਇਹ ਤੋਂ ਸੰਕੇਤ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਲੀਡ ਤੇ ਜਿੱਤੂਗੀ ਔਰ ਉੱਤਰੀ ਹਲਕਾ ਸਭ ਤੋਂ ਜ਼ਿਆਦਾ ਲੀਡ ਜਿਹੜੀ ਹੈ ਉਹ ਦਵਾਊਗਾ। ਇਹ ਮੀਟਿੰਗ ਹੈ, ਇਹ ਮੀਟਿੰਗ ਦਾ ਅੰਤ, ਇਹ ਮੀਟਿੰਗ ਦਾ ਮਤਲਬ ਇਹ ਹੈ, ਇਹਦਾ ਅਰਥ ਇਹ ਹੈ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਜਿੱਤ ਗਈ।
ਤਾਂ ਕੁਲਜੀਤ ਸਿੰਘ ਧਾਲੀਵਾਲ ਵੀ ਜਿਹੜੇ ਕਿ ਇੱਥੇ ਇਕੱਤਰਤਾ ਨੂੰ ਵੇਖਿਆ ਹੋਇਆ ਗਦਗਦ ਵਿਖਾਈ ਦੇ ਰਹੇ ਨੇ ਔਰ ਉਹਨਾਂ ਨੇ ਇਸ ਗੱਲ ਤੇ ਵੀ ਸਹਿਮਤੀ ਜਤਾਈ ਹੈ ਵੀ ਇਸ ਹਲਕੇ ਤੋਂ ਉਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਕਿ ਉਹ ਲੀਡ ਮਿਲਣ ਵਾਲੀ ਹੈ ਤੇ ਆਮ ਆਦਮੀ ਪਾਰਟੀ ਹਲਕਾ ਲੋਕ ਸਭਾ ਜਿਹੜਾ ਕਿ ਉਹ ਜਿੱਤਣ ਜਾ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।